ਹਾਂਜੀ ਦੋਸਤੋ, ਅੱਜ ਅਸੀਂ ਤੁਹਾਨੂੰ Ruhani Punjab channel ਵੱਲੋਂ ਬਾਬਾ ਭੋਲਾ ਗਿਰ ਜੀ ਦੇ ਸਮਾਧਾਂ ਚੀਮਾ ਮੰਡੀ ਵਿਖੇ ਲੈ ਕੇ ਆਏ ਹਾਂ, ਜਿਹੜੀਆਂ ਕਿ ਆਪਣੀ ਅਪਾਰ ਸ਼ਕਤੀ ਕਰਕੇ ਬੜੀਆਂ ਹੀ ਪ੍ਰਸਿੱਧ ਨੇ। ਸੋ ਸਾਡੇ ਇਸ ਚੈਨਲ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਨੂੰ ਇਸ ਸਮਾਧਾਂ ਦੇ ਨਾਲ ਜੁੜੀ ਹੋਈ ਇੱਕ ਬਹੁਤ ਹੀ ਪ੍ਰਚਲਿਤ ਕਹਾਣੀ ਜੋ ਹਕੀਕਤ ਹੈ ਸੁਣਾਉਣ ਜਾ ਰਹੇ ਹਾਂ। ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਭੋਲਾ ਗਿਰ ਜੀਆਂ ਦੇ, ਪਿਛਲੇ ਸਮਿਆਂ ਦੇ ਵਿੱਚ ਇਹ ਆਪ ਵੀ ਇੱਥੇ ਬਿਰਾਜਮਾਨ ਸੀ ਤੇ ਕੁਝ ਲੋਕ ਵੀ ਰਹਿੰਦੇ ਸੀ। ਸੋ ਹੋਇਆ ਕੀ ਕਿ ਉਸ ਸਮਿਆਂ ਦੇ ਵਿੱਚ ਲੋਕ ਆਪਣੇ ਖੇਤਾਂ ਦਾ ਕੰਮ, ਖੇਤੀਬਾੜੀ ਦਾ ਕੰਮ ਜੋ ਹੁੰਦਾ ਸੀ, ਉਹ ਹੱਥੀਂ ਕਰਿਆ ਕਰਦੇ ਸੀ। ਸੋ ਲੋਕ ਕੰਮ ਕਰ ਰਹੇ ਸੀ, ਸੰਤ ਜੀ ਆਪਦੀ ਭਗਤੀ 'ਚ ਸੀ। ਤਾਂ ਲੋਕਾਂ ਨੇ ਸੋਚਿਆ ਕਿ ਬਾਬਾ ਜੀ ਤਾਂ ਵਿਹਲੇ ਫਿਰਦੇ ਨੇ, ਅਸੀਂ ਕੰਮ ਕਰ ਰਹੇ ਹਾਂ। ਇਸ ਕਰਕੇ ਕੁਛ ਲੋਕਾਂ ਨੇ ਆਪਣੀ ਸਮਝ ਦੇ ਮੁਤਾਬਕ ਸੰਤਾਂ ਨੂੰ ਆਵਾਜ਼ ਮਾਰੀ ਕਿ ਆਓ ਤੁਸੀਂ ਵੀ ਕੰਮ ਕਰੋ। ਸੋ ਇੰਨਾ ਕਹਿਣ ਤੇ ਸੰਤ ਜੀ ਮਹਾਰਾਜ ਉੱਥੇ ਪਹੁੰਚ ਗਏ ਅਤੇ ਲੋਕਾਂ ਵੱਲੋਂ ਇਕੱਠਾ ਕੀਤਾ ਜੋ ਕਣਕ ਸੀ, ਜੇ ਉਹ ਹਜੇ ਕਣਕ ਦਾ ਦਾਣੇ ਬਣਾਉਣੇ ਸੀ, ਉਹ ਬਾਬਾ ਜੀ ਦੇ ਸਿਰ ਦੇ ਉੱਤੇ ਰੱਖ ਦਿੱਤਾ ਗਿਆ। ਵਜਨ ਇੰਨਾ ਜ਼ਿਆਦਾ ਰੱਖ ਦਿੱਤਾ ਗਿਆ ਕਿ ਜਿਸ ਨੂੰ ਚਾਰ ਬੰਦੇ ਵੀ ਨਹੀਂ ਚੱਕ ਸਕਦੇ ਸੀ। ਸੋ ਸੰਤ ਜੀ ਮਹਾਰਾਜ ਲੈ ਕੇ ਤੁਰ ਪਏ ਤਾਂ ਜ- ਕੀ ਦੇਖਦੇ ਹੈ ਲੋਕ ਕਿ ਉਹ ਜੋ ਵਜਨ ਸੀ ਉਹ ਸੰਤ ਜੀ ਮਹਾਰਾਜ ਤੋਂ ਘੱਟੋ ਘੱਟ ਇੱਕ ਫੁੱਟ ਉੱਪਰ ਚੱਲ ਰਿਹਾ ਸੀ। ਸੋ ਲੋਕਾਂ ਨੇ ਫਿਰ ਇਹ ਸੋਚ ਕੇ ਇਹ ਤਾਂ ਬਹੁਤ ਹੀ ਅਪਾਰ ਸ਼ਕਤੀਆਂ ਦੇ ਮਾਲਕ ਹਨ, ਤਾਂ ਲੋਕ ਉਹਨਾਂ ਦੇ ਪੈਰੀਂ ਪੈ ਗਏ। ਤਾਂ ਫਿਰ ਸੰਤ ਜੀ ਮਹਾਰਾਜ ਕਹਿਣ ਲੱਗੇ ਕਿ ਭਾਈ ਹੁਣ ਸਾਡਾ ਪਤਾ ਲੱਗਿਆ ਹੈ, ਸੋ ਅਸੀਂ ਨੇ ਇੱਥੇ ਹੁਣ ਸਮਾਧੀ ਲੈਣੀ ਹੈ। ਸੋ ਸੰਤਾਂ ਜੀ ਨੇ ਸੰਤ ਜੀ ਨੇ ਉਸ ਟਾਈਮ ਜਿਉਂਦਿਆਂ ਹੀ ਸਮਾਧੀ ਲੈ ਲਈ। ਸੋ ਅੱਜ ਵੀ ਇਸੇ ਜਗ੍ਹਾ ਬਿਰਾਜਮਾਨ ਨੇ ਬਾਬਾ ਭੋਲਾ ਗਿਰ ਜੀ ਮਹਾਰਾਜ। ਇਹ ਸੀ ਇਹ ਸਮਾਧਾਂ ਦੇ ਨਾਲ ਜੁੜੀ ਹੋਈ ਰੋਚਕ ਕਹਾਣੀ। ਸੋ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ, ਜੋ ਵੀ ਮਨੋਕਾਮਨਾ ਜਿਸ ਭਾਵਨਾ ਨਾਲ ਬੰਦਾ ਲੈ ਕੇ ਆਉਂਦਾ, ਸੋ ਇੱਥੇ ਸਾਰੀਆਂ ਹੀ ਪੂਰੀਆਂ ਹੁੰਦੀਆਂ ਨੇ। ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਧਾਂ ਤੇ ਆ ਕੇ ਸੰਤ ਜੀ ਮਹਾਰਾਜ ਦੇ ਦਰਸ਼ਨ ਕਰੋ ਤੇ ਆਪਣੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਦੂਰ ਕਰੋ। ਜੈ ਬਾਬਾ ਭੋਲਾ ਗਿਰ।